ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਨੱਥੇ ਵਾਲਾ, ਇਹ ਨੱਥੇ ਵਾਲਾ ਪੁਰਾਣਾ ਹੈ। ਦੋ ਪਿੰਡ ਹੈ ਛੋਟੇ ਛੋਟੇ, ਨੱਥੇ ਵਾਲਾ ਪੁਰਾਣਾ ਤੇ ਨਾਲ ਹੀ ਨੱਥੇ ਵਾਲਾ ਨਵਾਂ। ਆਸ-ਪਾਸ ਪਿੰਡਾਂ ਦੀ ਜੇ ਗੱਲ ਕਰੀਏ ਤਾਂ ਸਾਡਾ ਪਿੰਡ ਨੰਗਲ ਇਹਦੇ ਨੇੜ ਹੈ। ਇਹ ਤੋਂ ਇਲਾਵਾ ਸਿਰਸੜੀ, ਸਿੱਖਾਂ ਵਾਲਾ, ਇਹ ਵੀ ਆਸ-ਪਾਸ ਦੇ ਪਿੰਡਾਂ ਚ ਆਉਂਦੇ ਆ। ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ, ਦੋਨੇ ਸ਼ਹਿਰਾਂ ਤੋਂ ਦੂਰੀ ਲਗਭਗ ਦਸ ਕਿਲੋਮੀਟਰ। ਮਰਾਣੇ ਵਾਲਾ ਬੀੜ ਇਹਦੇ ਨੇੜ ਹੈ। ਲੋਕੇਸ਼ਨ ਇਸ ਕਰਕੇ ਧਿਆਨ ਚ ਲਿਆਈ ਦੀ ਹੈ ਵੀ ਕਈ ਵਾਰ ਪੰਜਾਬ ਦੇ ਵਿੱਚ ਇੱਕ ਨਾਂ ਦੇ ਕਈ ਪਿੰਡ ਹੁੰਦੇ ਆ, ਤਾਂ ਕੋਈ ਭਰਾ ਭੁਲੇਖਾ ਨਾ ਖਾਵੇ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਆ ਦੱਸੋ, ਬਾਈ ਜੀ ਹੋਰੀ ਪਸ਼ੂ ਪਾਲਣ ਦਾ ਕੰਮ ਕਰਦੇ ਆ, ਘਰੇ ਹੀ ਪਸ਼ੂ ਰੱਖਦੇ ਆ ਇਹ। ਇਹਨਾਂ ਕੋਲੋਂ ਜ਼ਿਆਦਾ ਅੱਗੇ ਤੁਹਾਨੂੰ ਜਰਸੀ ਗਾਵਾਂ ਦੀਆਂ ਵੀਡੀਓ ਦਿਖਾਈਆਂ। ਪਿੱਛੇ ਜੇ ਇੱਕ ਜਰਸੀ ਵੈੜ ਦੀ ਵੀਡੀਓ ਬਣਾਈ ਸੀ, ਪਰ ਉਹ ਬੜੇ ਸੋਹਣੇ ਦੁੱਧ ਤੇ ਚੱਲੀ ਤੇ ਉਹਨੇ ਵੱਛੀ ਨੂੰ ਜਨਮ ਦਿੱਤਾ ਤੇ ਬਾਈ ਹੋਰਾਂ ਨੇ ਉਹ ਰੱਖ ਲਈ। ਅੱਜ ਇੱਕ ਘਰੇ ਖੜੀ ਇੱਕ ਗਾਂ ਜਿਹੜੀ ਉਹ ਵਿਕਾਊ ਕੀਤੀ ਹੈ, ਇਹ ਵੀ ਚੰਗੇ ਦੁੱਧ ਵਾਲੀ ਹੈ। ਆਓ ਜਾਣਕਾਰੀ ਲਈਏ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆਜੂ ਉਹ ਵੀਰ ਤਸੱਲੀ ਕਰ ਸਕਦਾ ਹੈ, ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਇੱਕ ਚੀਜ਼ ਹੋਰ ਜਿਹੜੀ ਮੇਰੇ ਧਿਆਨ ਚ ਆਉਂਦੀ ਹੈ ਵੀ ਇੱਕ ਦਿਨ ਇੱਕ ਭਰਾ ਦਾ ਫੋਨ ਵੀ ਆਇਆ ਸੀ, ਉਹਨੂੰ ਭੁਲੇਖਾ ਲੱਗਾ ਵੀ ਸ਼ਾਇਦ ਵੀਡੀਓ ਦੇ ਵਿੱਚ ਜ਼ੂਮ ਕਰਕੇ ਕੋਈ ਪਸ਼ੂ ਨੂੰ ਵਧਾਇਆ ਜਾਂਦਾ ਹੈ। ਹੁਣ ਸਾਹਮਣੇ ਤੁਸੀਂ ਕੰਧ ਦੇ ਉੱਤੋਂ ਇੱਟਾਂ ਦਾ ਸਾਈਜ਼ ਦੇਖ ਸਕਦੇ ਹੋ, ਜੇ ਜ਼ੂਮ ਕੀਤਾ ਹੋਵੇ ਤਾਂ ਉਹਨਾਂ ਦਾ ਵੀ ਸਾਈਜ਼ ਵੱਡਾ ਹੋਣਾ ਚਾਹੀਦਾ। ਸੋ ਚੰਗੀ ਹਾਈਟ ਹੈ ਦੋਸਤੋ, ਚੰਗੀ ਲੈਂਥ ਹੈ, ਲੰਬੀ ਚੰਗੀ ਹੈ ਵੈੜ। ਆਓ ਡਿਟੇਲ ਪੁੱਛਦੇ ਹਾਂ, ਫਿਰ ਇਹਨੂੰ ਤੋਰਾਂਗੇ ਆਪਾਂ। ਛੋਟੇ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸੀ ਬਾਈ ਆਪਣਾ।
ਨਾਮ ਗੁਰਨੂਰ ਸਿੰਘ ਹੈ।
ਗੁਰਨੂਰ ਬਾਈ, ਅੱਜ ਜਿਹੜੀ ਇਹ ਗਾਂ ਆਪਾਂ ਵੇਚਣ ਲੱਗੇ ਹੋ, ਘਰ ਦੀ ਹੈ ਜਾਂ ਖਰੀਦੀ ਹੋਈ?
ਨਹੀਂ, ਇਹ ਪਹਿਲੇ ਸੂਏ ਲਈ ਸੀਗੀ, ਐਤਕੀ ਤੀਜਾ ਸੂਆ ਸੂਣਾ ਜੀ।
ਪਹਿਲੇ ਸੂਏ ਲਈ ਸੀ, ਐਤਕੀ ਤੀਜਾ ਸੂਆ ਸੂਣਾ, ਦੋ ਸੂਏ ਘਰੇ ਚੋਲੀ ਆ।
ਹਾਂਜੀ, ਘਰੇ ਚੋਈ।
ਦੂਜੇ ਸੂਏ 'ਚ ਦੁੱਧ ਪੀਕ ਲੈਵਲ ਕਿੰਨਾ ਸੀ?
ਦੁੱਧ ਤੀਹ ਪਲੱਸ ਗਈ ਹੈ ਜੀ।
ਤੀਹ ਪਲੱਸ ਦੁੱਧ ਇਹਨੇ ਦਿੱਤਾ ਹੈ।
ਹਾਂਜੀ।
ਸੀਮਨ ਐਤਕੀ ਕਿਹੜਾ ਲੱਗਾ?
ਸੀਮਨ ਚਾਲੀ ਚਾਰ ਛੱਬੀ ਲੱਗਾ ਜੀ, ਡੈਨਮਾ ਡੈਨਮਾਰਕ ਦਾ ਜੀ।
ਚਾਲੀ ਚਾਰ ਸੌ ਛੱਬੀ ਦਾ ਲੱਗਾ। ਠੀਕ ਹੈ, ਕਿੰਨਾ ਟਾਈਮ ਲਊਗੀ ਸੂਣ 'ਚ?
ਬਸ ਇਹ ਅਠਾਰਾਂ ਦਿਨ ਦਿਨ ਪੂਰੇ, ਨੌਂ ਮਹੀਨੇ।
ਅਠਾਰਾਂ ਤਰੀਕ ਨੂੰ ਨੌਂ ਮਹੀਨੇ ਪੂਰੇ ਹੋ ਜਾਣਗੇ, ਜਿਹੜੇ ਉੱਤੇ ਲਊਗੀ ਜਾਂ ਨਹੀਂ ਲੈਂਦੀ ਉਹ ਅਲੱਗ ਗੱਲ ਹੈ।
ਹਾਂਜੀ ਹਾਂਜੀ।
ਡਿਮਾਂਡ ਇਹਦੀ ਕੀ ਰੱਖਦੇ ਹੋ?
ਇਹਦਾ ਫੋਨ ਤੇ ਕਰ ਲਾਂਗੇ।
ਰੇਟ ਫੋਨ ਤੇ ਹੋ ਜੂਗਾ।
ਹਾਂਜੀ।
ਦੋਸਤੋ, ਇਹ ਤੀਹ ਪਲੱਸ ਦੁੱਧ ਇਹਨੇ ਦੂਜੇ ਸੂਏ 'ਚ ਰਿਕਾਰਡ ਕਰਾਇਆ ਹੈ। ਐਚ ਐਫ ਦੇ ਨਾਲ ਥੋੜਾ ਕ੍ਰਾਸ ਅੰਗ ਵੈੜ, ਥਣ ਬੜਾ ਸੋਹਣਾ ਹੈ, ਹਵਾਨਾ ਬਹੁਤ ਚੰਗਾ। ਅਠਾਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਹਜੇ ਦਿਨ ਉੱਤੇ ਲਊਗੀ। ਵੈਸੇ ਹਵਾਨੇ ਦੀ ਫਿਟਿੰਗ ਦੇਖੋ ਤੁਸੀਂ, ਖੁੱਚਾਂ ਤੋਂ ਉੱਤੇ ਹੀ ਰਹੂਗਾ, ਮੋਟਾ ਥਣ ਹੈ, ਪੂਰਾ ਹੱਥੀ ਚੁਆਈ ਵਾਲਾ ਰਹਿਣਾ। ਤੇ ਬਾਈ ਹੋਰੀ ਮਿਲਕਿੰਗ ਮਸ਼ੀਨ ਨਹੀਂ ਵਰਤਦੇ, ਇਹਨਾਂ ਕੋਲ ਜਿੰਨੀਆਂ ਗਾਵਾਂ ਇਹ ਹੱਥੀ ਚੁਆਈ ਉਹਨਾਂ ਦੀ ਕਰਦੇ ਆ। ਤੋਰ ਤੇ ਬਾਈ, ਰੇਟ ਫੋਨ ਤੇ ਰਹੂਗਾ, ਤੁਸੀਂ ਕਾਲ ਕਰਕੇ ਬਾਈ ਤੋਂ ਪੁੱਛ ਲਿਓ ਵੀ ਕੀ ਡਿਮਾਂਡ ਇਸ ਗਾਂ ਦੀ ਬਾਈ ਹੋਰੀ ਰੱਖਦੇ ਆ। ਚੰਗੇ ਦੁੱਧ ਵਾਲੀ ਗਾਂ, ਫੈਂਟ ਵੀ ਚੰਗੀ ਰਹੂਗੀ, ਕਿਉਂਕਿ ਜਿਹੜੇ ਇਦਾਂ ਦੀਆਂ ਗਾਵਾਂ ਇੱਕ ਤਾਂ ਗਰਮੀ 'ਚ ਕਾਮਯਾਬ ਬਹੁਤ ਰਹਿੰਦੀਆਂ। ਲੰਬਾਈ ਗਰਦਨ ਦੀ ਤੁਸੀਂ ਨੋਟ ਕਰਿਓ, ਜਾਂ ਦੇ ਅੰਦਰ ਨੂੰ ਲੈ ਜਾ ਭਾਵੇਂ ਬਾਈ।
ਹਾਈਟ ਚੰਗੀ ਹੈ ਦੋਸਤੋ ਤੇ ਹਵਾਨਾ ਫਿਟ ਫਿਕਸ ਹੈ, ਚੰਗਾ ਹਵਾਨਾ ਹੈ। ਤੁਸੀਂ ਇੱਥੋਂ ਹੁਣ ਫੇਰ ਦੇਖੋ ਇਹਦਾ ਸਾਈਜ਼। ਸੋ ਜਿਹਨੂੰ ਗਾਂ ਪਸੰਦ ਆਵੇ ਤਾਂ ਕੰਟੈਕਟ ਕਰ ਸਕਦੇ ਹੋ। ਆ ਕੇ ਪਸ਼ੂ ਦੇਖਣਾ ਹੱਕ ਹੈ, ਜ਼ਰੂਰ ਦੇਖਿਓ। ਤੁਸੀਂ ਆਪਦੀ ਸਮਝ ਨਾਲ ਸੌਦੇ ਕਰਨੇ ਆ ਤਾਂ ਤਸੱਲੀ ਕਰਨ ਦਾ ਵੀ ਤੁਹਾਡਾ ਹੱਕ ਹੈ। ਬੰਨ ਲਾ ਬਈ ਇੱਥੇ। ਇਸ ਸਾਈਡ ਤੋਂ ਵੀ ਦੋਸਤੋ ਇਹਦਾ ਹਵਾਨਾ ਦੇਖੋ, ਕਿਸੇ ਪਾਸਿਓਂ ਕੋਈ ਵਾਧ ਘਾਟ ਨਹੀਂ ਹਵਾਨੇ 'ਚ। ਸੰਭੀ ਵੀ ਠੀਕ ਹੈ, ਨਾ ਤਾਂ ਮੋਟੀ ਹੈ ਗਾਂ ਤੇ ਨਾ ਲਿੱਸੀ ਹੈ। ਪਸਲੀਆਂ ਤਿੰਨ ਦਿਸਦੀਆਂ, ਆਮ ਤੌਰ ਤੇ ਦਿਸਣੀਆਂ ਚਾਹੀਦੀਆਂ ਵੀ ਹੈ। ਜਿਹੜਾ ਪਸ਼ੂ ਪਸਲੀਆਂ ਲੁਕੋ ਜਾਂਦਾ ਉਹ ਦੁੱਧ ਵਾਲੇ ਪੱਖ ਤੋਂ ਵੀ ਕਈ ਵਾਰ ਨਰਮ ਰਹਿ ਜਾਂਦਾ। ਸੋ ਇਸ ਸਾਈਡ ਤੋਂ ਫੇਰ ਹਵਾਨਾ ਦੇਖੋ। ਵੈਸੇ ਥਣ ਦਾ ਸਾਈਜ਼ ਵੀ ਦੋਸਤੋ ਚੰਗੇ ਦੁੱਧ ਵਾਲੇ ਪਸ਼ੂ ਦਾ ਦੱਸਦਾ ਹੁੰਦਾ। ਚਾਰੇ ਥਣ ਬਿੱਥੀ ਤੇ ਨਜ਼ਰ ਆਉਣਗੇ ਤੁਹਾਨੂੰ, ਦੇਖ ਸਕਦੇ ਹੋ, ਇੱਕੋ ਜਿਹੇ ਥਣ ਹੈ। ਸੋ ਵੀਡੀਓ ਦੇਖ ਕੇ ਤੁਸੀਂ ਪਸੰਦ ਕਰ ਲਓ। ਮੈਨੂੰ ਲੱਗਦਾ ਵੀ ਆਇਆਂ ਨੂੰ ਤੁਹਾਨੂੰ ਵੀਡੀਓ ਨਾਲੋਂ ਵੀ ਹੋ ਸਕਦਾ ਕਿ ਕੁਛ ਪਰਸੈਂਟ ਵੱਧ ਚੰਗੀ ਲੱਗੇ। ਵੈਸੇ ਵੀਡੀਓ 'ਚੋਂ ਜੱਜਮੈਂਟ ਤੁਸੀਂ ਫੁੱਲ ਕਰ ਸਕਦੇ ਹੋ। ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ। ਇੱਕ ਹੀ ਨਗ ਬਾਈ ਉਹਨਾਂ ਕੋਲ ਵਿਕਰੀ ਵਾਲਾ ਸੀ ਤੇ ਇਹ ਵੈੜ ਤੁਹਾਨੂੰ ਦਿਖਾ ਚੁੱਕੇ ਹਾਂ।